CIA staff ਵੱਲੋਂ ਵੱਖ-ਵੱਖ ਵਾਰਦਾਤਾਂ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰਦੇ ਹੋਏ ਨਜਾਇਜ਼ ਅਸਲੇ ਸਮੇਤ ਦੋ ਕਾਬੂ ਕੀਤੇ ਗਏ ਨੇ। ਫੜੇ ਗਏ ਮੁਲਜ਼ਮ ਬਿੱਟੂ ਉਰਫ ਭਈਆ ਦੇ ਖਿਲਾਫ ਪਹਿਲਾਂ ਵੀ ਸਨੈਚਿੰਗ ਤੇ ਅਸਲਾ ਐਕਟ ਤੇ ਚਾਰ ਮਾਮਲੇ ਦਰਜ ਨੇ। ਇਹ ਪੀਓਵੀ ਤੇ ਪਿਸਤੌਲ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਐਮਪੀ ਤੋਂ ਲਿਆਏ ਸਨ ਤੇ ਥਾਣਿਆਂ ਤੇ ਕੰਟੋਨਮੈਂਟ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਤੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਇਸ ਸੰਬੰਧੀ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਰਵਿੰਦਰਪਾਲ ਸਿੰਘ ਨੇ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ ਹੈ।
ਮਾਨਯੋਗ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ, ਉਹਨਾਂ ਦੀ ਹਦਾਇਤਾਂ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਮਾੜੇ ਅਨਸਰ ਜਿਹੜੇ ਵੀ ਨੇ, ਕਿਸੇ ਕਿਸਮ ਦਾ ਵੀ ਕ੍ਰਾਈਮ ਕਰਦੇ ਨੇ, ਉਹਨਾਂ ਦੇ ਖਿਲਾਫ ਜ਼ੋਰਦਾਰ ਤਰੀਕੇ ਨਾਲ ਮੁਹਿੰਮ ਛੇੜੀ ਹੋਈ ਹੈ। ਇਸੇ ਲੜੀ ਵਿੱਚ ਇੰਚਾਰਜ ਸੀਆਈਏ 2 ਰਵੀ ਕੁਮਾਰ, ਉਹਨਾਂ ਨੇ ਦੋ ਵਿਅਕਤੀ ਫੜੇ ਨੇ। ਬਿੱਟੂ ਭਈਏ ਦਾ ਨਾਂ ਮਸ਼ਹੂਰ ਹੈ, ਇੱਕ ਸੁਕੇਸ਼ ਕੁਮਾਰ। ਇਹ ਦੋਨੇ ਬੇਸਿਕਲੀ ਬਿਹਾਰ ਦੇ ਨੇ। ਇੱਥੇ ਫੈਜ਼ਪੁਰਾ ਮੁਹੱਲਾ ਹੈਗਾ ਮਜੀਠਾ ਰੋਡ 'ਚ, ਉੱਥੇ ਰਹਿੰਦੇ ਨੇ। ਇਹ ਇਹਨਾਂ ਨੂੰ ਬਹੁਤ ਹੀ ਸੀਕ੍ਰੇਟ ਬੇਸ, ਇੱਕ ਇਨਫੋਰਮੇਸ਼ਨ ਬੇਸ ਤੇ ਇਹਨਾਂ ਨੂੰ ਫੜਿਆ ਹੈਗਾ ਔਰ ਇਹਨਾਂ ਕੋਲੋਂ, ਮੋਟਰਸਾਈਕਲ ਤੇ ਆ ਰਹੇ ਸੀ ਮਜੀਠਾ ਰੋਡ ਦੇ ਏਰੀਏ ਵਿੱਚ, ਔਰ ਇਹਨਾਂ ਕੋਲੋਂ ਦੋ ਪਿਸਟਲ .32 ਬੋਰ ਦੇ ਮਿਲੇ ਨੇ ਇਲੀਗਲ ਜਿਹੜੇ ਸੀਗੇ, ਔਰ ਸੱਤ ਰਾਉਂਡ ਉਹ ਵੀ ਰਿਕਵਰ ਕੀਤੇ ਨੇ। ਇਹ ਜਿਹੜੇ ਦੋਸ਼ੀ ਨੇ ਬਹੁਤ ਹੀ ਕ੍ਰਿਮੀਨਲ ਨੇਚਰ ਦੇ ਸੀਗੇ ਔਰ ਚਾਰ ਮੁਕੱਦਮੇ ਆਲਰੇਡੀ ਦਰਜ ਨੇ। ਜਿਹੜਾ ਬਿੱਟੂ ਭਈਆ ਹੈਗਾ, ਜਿਨ੍ਹਾਂ 'ਚ ਦੋ ਸਕੂਟੀਆਂ ਖੋਹੀਆਂ ਸੀਗੀਆਂ ਇਹਨਾਂ ਨੇ ਔਰ ਇੱਕ ਹਵਾਈ ਫਾਇਰ ਕੀਤਾ ਹੈਗਾ ਇਹਨਾਂ ਨੇ, ਉਹ ਆਪਣਾ ਉਹ ਮਜੀਠਾ ਰੋਡ ਦੇ ਏਰੀਏ 'ਚ ਕੇਸ ਦਰਜ ਹੈਗਾ ਔਰ ਇੱਕ ਮਜੀਠਾ ਰੋਡ 'ਚ ਇੱਕ ਇਹ ਵੀ ਸਕੂਟੀ ਖੋਹੀ ਸੀ, ਉਹਦਾ ਵੀ ਪਰਚਾ ਦਰਜ ਹੈਗਾ। ਔਰ ਇਸੇ ਤਰ੍ਹਾਂ ਇੱਕ ਸਦਰ ਥਾਣੇ ਵਿੱਚ ਇੱਕ ਇਹਨਾਂ ਨੇ ਕਨੈਟਿਕ ਜਿਹੜੀ ਖੋਹੀ ਸੀਗੀ ਗਨ ਪੁਆਇੰਟ ਤੇ, ਔਰ ਇੱਕ 307 ਦਾ ਪਰਚਾ ਦਰਜ ਹੋਇਆ ਸੀਗਾ ਕੰਟੋਨਮੈਂਟ ਥਾਣੇ 'ਚ। ਇੱਕ ਹਰਪਾਲ ਨਾਂ ਦਾ ਬੰਦਾ ਸੀਗਾ, ਉਹ ਵੀ ਮਾੜਾ ਕਿਰਦਾਰ ਦਾ ਬੰਦਾ ਸੀ, ਉਹਨੂੰ ਇਹਨਾਂ ਨੇ ਕੁੱਟਿਆ ਸੀ ਕਾਫੀ, ਉੱਥੇ ਜਿਹੜਾ ਮਾਹੌਲ ਵੀ ਖਰਾਬ ਹੋਇਆ ਸੀ। ਇਹ ਉਹਦੇ ਵਿੱਚ ਵੀ ਭੱਜਿਆ ਹੋਇਆ ਸੀਗਾ। ਔਰ ਇੱਕ ਕੇਸ ਜਿਹੜਾ ਸਦਰ ਥਾਣੇ ਦਾ ਹੈਗਾ, ਉਹਦੇ ਵਿੱਚ ਪੀਓ ਵੀ ਹੈਗਾ ਔਰ ਇਹ ਬੰਦਾ ਬਹੁਤ ਹੀ ਡੈਸਪਰੇਟ ਹੈਗਾ। ਇਹ ਦੋਨੇ ਬੰਦੇ ਕੋਈ ਨਾ ਕੋਈ ਵਾਰਦਾਤ ਕਰਨ ਦੀ ਫਿਰਾਕ ਵਿੱਚ ਸੀਗੇ ਤੇ ਜਿਹੜੇ ਫੜੇ ਗਏ ਨੇ। ਔਰ ਜਿਹੜੇ ਚਾਰ ਮੁਕੱਦਮੇ ਹੈਗੇ ਨੇ, ਇਹਨਾਂ ਵਿੱਚ ਸਾਰਿਆਂ ਵਿੱਚ ਹੀ ਇਹ ਵਾਂਟਡ ਹੈ ਤੇ ਸਾਰਿਆਂ 'ਚ ਹੀ ਭੱਜੇ ਹੋਏ ਨੇ। ਔਰ ਇਹ ਜਿਹੜੇ ਦੋਸ਼ੀ ਫੜਨ ਦੇ ਨਾਲ ਇੱਕ ਤਾਂ ਪੁਲਿਸ ਵੱਲੋਂ ਬੜੀ ਵਧੀਆ ਕਾਮਯਾਬੀ ਹੋਈ ਹੈ, ਨਾਲ ਅੱਗੇ ਕੋਈ ਕ੍ਰਾਈਮ ਹੋਣਾ ਸੀ ਉਹਨੂੰ ਵੀ ਰੋਕਿਆ ਗਿਆ ਹੈ। ਇਹ ਸਾਰਾ ਕੰਮ ਜਿਹੜਾ ਹੈਗਾ ਸਾਡੇ ਏਸੀਪੀ ਕ੍ਰਾਈਮ ਯਾਦਵਿੰਦਰ ਸਿੰਘ ਔਰ ਸੀਆਈਏ 2 ਰਵੀ ਕੁਮਾਰ, ਇਹਨਾਂ ਦੀ ਨਿਗਰਾਨੀ 'ਚ ਹੋਇਆ ਹੈਗਾ। ਬਹੁਤ ਹੀ ਇਹਨਾਂ ਨੇ ਸ਼ਲਾਘਾਯੋਗ ਕੰਮ ਕੀਤਾ ਹੈਗਾ ਔਰ ਜਿਹੜੇ ਇਹ ਵਿਅਕਤੀ ਨੇ, ਇਹਨਾਂ ਦੀ ਥੋਰਲੀ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਜਿਹੜੇ ਦੂਜੇ ਥਾਣੇ 'ਚ ਮੁਕੱਦਮੇ ਦਰਜ ਨੇ, ਉਹਨਾਂ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਏਗੀ ਔਰ ਸਾਰੀ ਇਹਨਾਂ ਦੀ ਥੋਰਲੀ ਪੁੱਛਗਿੱਛ ਕਰਕੇ ਹੋਰ ਵੀ ਇਹਨਾਂ ਦੀ ਕੋਈ ਇਹਨਾਂ ਨੇ ਕ੍ਰਾਈਮ ਕੀਤੇ ਹੋਣਗੇ, ਉਹ ਵੀ ਪਤਾ ਕੀਤੇ ਜਾਵੇਗਾ। ਬਾਕੀ ਇਹ ਵੀ ਮੈਂ ਦੱਸਣਾ ਚਾਹੁੰਦਾ ਹੈਗਾ ਵੀ ਅਜਿਹੇ ਜਿਹੜੇ ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ।